ਖਡੂਰ ਸਾਹਿਬ ਇੱਕ ਪੰਥਕ ਸੀਟ ਹੈ। ਪੰਥਕ ਇਹਦੇ ਵਿੱਚੋਂ ਜਿਹੜੇ ਜਿਹੜੇ ਇਲਾਕੇ ਸ਼ਾਮਿਲ ਹੁੰਦੇ ਨੇ, ਇਹ 'ਚ ਨੌ ਵਿਧਾਨ ਸਭਾ ਹਲਕੇ ਨੇ ਇਹ 'ਚ। ਔਰ ਜੇਕਰ ਇਸ ਨੂੰ ਅਸੀਂ ਪੰਥਕ ਹੀ ਮੰਨਦੇ ਹਾਂ ਤਾਂ ਫਿਰ ਸਵਾਲ ਪੈਦਾ ਉੱਠਦਾ ਹੈ ਕਿ ਜਿਸ ਕਾਂਗਰਸ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਸਾਡੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀਗਾ, ਉਹ ਕਾਂਗਰਸ ਦਾ ਜਸਬੀਰ ਸਿੰਘ ਡਿੰਪਾ ਪਿਛਲੀਆਂ ਚੋਣਾਂ ਦੋ ਹਜ਼ਾਰ ਉੱਨੀ ਦੀਆਂ ਕਾਂਗਰਸ ਦੇ ਵਿਰੁੱਧ, ਸਾਡੇ ਮਨ ਦੇ ਵਿੱਚ ਇਹ ਸਭ ਕੁਝ ਭਾਵਨਾਵਾਂ ਹੋਣ ਦੇ ਬਾਵਜੂਦ ਉਹ ਫਿਰ ਪੰਥਕ ਸੀਟ ਤੋਂ ਕਿਵੇਂ ਜਿੱਤ ਗਿਆ? ਉਹ ਪੰਥ ਕਿੱਥੇ ਸੀਗਾ ਉਸ ਵੇਲੇ ਜਿਸ ਵੇਲੇ ਕਾਂਗਰਸ ਜਿੱਤੀ ਹੈ? ਪੰਥ ਕਿੱਥੇ ਅਲੋਪ ਹੋ ਜਾਂਦਾ ਹੈ ਜਿਸ ਵੇਲੇ ਉਹ ਕਾਂਗਰਸ ਨੂੰ ਵੋਟਾਂ ਪਾ ਕੇ ਜਿਤਾਉਂਦਾ? ਪਹਿਲਾ ਸਵਾਲ ਤਾਂ ਇਹ ਹੈਗਾ। ਫਿਰ ਉਹ ਪੰਥ ਕਿੱਥੇ ਗਿਆ ਸੀਗਾ? ਕਿ ਉਸਨੇ ਚਿਹਰੇ ਹੋਰ ਸੀਗੇ ਉਸ ਵੇਲੇ ਜਿਸ ਵੇਲੇ ਬੀਬੀ ਜਗੀਰ ਕੌਰ ਨੂੰ ਅਕਾਲੀ ਦਲ ਬਾਦਲ ਨੇ ਖੜਾ ਕੀਤਾ ਸੀਗਾ? ਕੀ ਦੋ ਹਜ਼ਾਰ ਉੱਨੀ ਵਿੱਚ ਉਹ ਪੰਥਕ ਪਾਰਟੀ ਨਹੀਂ ਸੀਗੀ? ਅਗਲਾ ਸਵਾਲ, ਉਹਦੇ ਨਾਲ ਹੀ ਸਵਾਲ ਪੈਦਾ ਉੱਠ ਗਿਆ ਕਿ ਪੱਚੀ ਹਜ਼ਾਰ ਅਣਪਛਾਤੀਆਂ ਲਾਸ਼ਾਂ ਦਾ ਹਿਸਾਬ ਕਿਤਾਬ ਲੈਣ ਵਾਲਾ ਸ਼ਹੀਦ ਭਾਈ ਖਾਲੜਾ ਦੀ ਧਰਮ ਪਤਨੀ ਪਰਮਜੀਤ ਕੌਰ ਖਾਲੜਾ ਉਹ ਖੜੇ ਹੋਏ ਹੋਣ ਤਾਂ ਉਸ ਵੇਲੇ ਆਪਣੇ ਆਪ ਨੂੰ ਪੰਥਕ ਅਕਾਲੀ ਦਲ ਕਹਿਣ ਵਾਲਾ ਬਾਦਲ ਬੀਬੀ ਜਸ ਜਗੀਰ ਕੌਰ ਨੂੰ ਖੜਾ ਕਰਦੇ, ਉਸ ਵੇਲੇ ਪੰਥ ਕਿੱਥੇ ਗਿਆ ਸੀਗਾ? ਉਸ ਵੇਲੇ ਕਿਉਂ ਨਹੀਂ ਨਤਮਸਤਕ ਹੋਏ ਬੀਬੀ ਜਗੀਰ ਕੌਰ ਦੇ ਪ੍ਰਤੀ? ਬਾਰ-ਬਾਰ ਇਹ ਕਹਿ ਦੇਣਾ ਇਹ ਪੰਥਕ ਹਲਕਾ ਹੈ, ਮੈਂ ਸਮਝਦਾ ਹਾਂ ਕਿ ਇਹ ਤੇ ਵੀ ਵਿਚਾਰ ਕਰਨ ਦੀ ਲੋੜ ਹੈ, ਵਾਕਈ 'ਚ ਪੰਥਕ ਹੈ ਜਾਂ ਨਹੀਂ ਹੈ? ਕੀ ਇਹ ਬਾਕੀ ਸੀਟਾਂ ਵਾਂਗਰ ਤਾਂ ਕੋਈ ਸੀਟ ਤਾਂ ਨਹੀਂ ਲੋਕ ਸਭਾ ਲੋਕ ਸਭਾ ਦੀ? ਕਿ ਵਾਕਈ 'ਚ ਇੱਥੋਂ ਪੰਥ ਦੀਆਂ ਆਵਾਜ਼ਾਂ ਗੂੰਜਦੀਆਂ ਨੇ?
ਵੀਹ ਸੌ ਉੱਨੀ ਵੀ ਕੁਐਸਚਨ ਮਾਰਕ ਕਰ ਦਿਓ ਤੇ ਵੀਹ ਸੌ ਉੱਨੀ ਤੋਂ ਬਾਅਦ ਜੇ ਹੁਣ ਦੀ ਗੱਲ ਕਰੀਏ ਵੀਹ ਸੌ ਚੌਵੀ ਦੀ।
ਮੇਰਾ ਮਤਲਬ ਇਹ ਕਿ ਕਿ ਮੇਰਾ ਸਵਾਲ ਇਹੋ ਹੀ ਹੈ ਕਿ ਇਹ ਕਹਿ ਦੇਣਾ ਕਿ ਇਹ ਪੰਥਕ ਹੀ ਸੀਟ ਹੈ ਤੇ ਹੋਰ ਵਿਚਾਰਾਂ ਨਾ ਕਰਨੀਆਂ ਤੇ ਵਾਕਈ ਚ ਇਹਨੂੰ ਪੰਥਕ ਤਸਲੀਮ ਕਰ ਲੈਣਾ ਤੇ ਪਿਛਾਂਹ ਝਾਤੀ ਨਾ ਮਾਰਨੀ ਤੇ ਵਿਸ਼ਲੇਸ਼ਣ ਨਾ ਕਰਨਾ, ਉਹ ਵੀ ਮੈਂ ਸਮਝਦਾ ਕੋਈ ਬਹੁਤੀ ਸੂਝ-ਬੂਝ ਦੀ ਗੱਲ ਨਹੀਂ ਹੋਏਗੀ।
ਹੂੰ
ਠੀਕ ਹੈ ਨਾ? ਇਹਨੂੰ ਜ਼ਰੂਰ ਵਿਚਾਰ ਲੈਣਾ ਚਾਹੀਦਾ ਕਿ ਵਾਕਈ 'ਚ ਇਹ ਪੰਥਕ ਸੀਟ ਹੈ ਜਾਂ ਆਮ ਸੀਟਾਂ ਵਾਂਗਰ ਹੀ ਸੀਟ ਹੈ, ਤੇ ਉੱਨੀ ਵਿੱਚ ਦੋ ਹਜ਼ਾਰ ਉੱਨੀ ਚ ਪੰਥ ਕਿੱਥੇ ਸੀਗਾ ਫਿਰ?